ਆ ਹੁਣੀ ਦੋ ਦਿਨ ਪਹਿਲਾਂ ਦੀ ਗੱਲ ਹੈ, ਸਾਡੇ ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲ ਦੀ ਲੜਕੀ ਆਪਣੇ ਘਰ ਦੇ ਬਾਹਰ ਖੇਲ ਰਹੀ ਸੀ। ਨਾਲ ਦਾ ਘਰ ਉਹਦੇ ਪੜੋਸੀਆਂ ਦਾ ਹੈ, ਉਹ ਉੱਥੇ ਚਲੀ ਗਈ ਖੇਡਦੀ ਖੇਡਦੀ, ਤੇ ਉਹ ਜਿਹੜੀ ਉਹਦੀ ਸਹੇਲੀ ਸੀ, ਉਹ ਕਿਤੇ ਗਈ ਹੋਈ ਸੀ ਆਪਣੀ ਮਾਂ ਦੇ ਨਾਲ। ਉਸ ਪੜੋਸੀ ਨੇ ਇਸ ਤੇਰਾਂ ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਮੂੰਹ ਕਾਲਾ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਫਿਰ ਉਹਦੀ ਲਾਸ਼ ਇੱਕ ਬਾਥਰੂਮ 'ਚ ਲੁਕੋ ਦਿੱਤੀ। ਜੋ ਵੀ ਮਤਲਬ ਕਿੱਸਾ ਹੋਇਆ, ਲੇਕਿਨ ਮੈਂ ਦੇਖ ਰਿਹਾ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ ਲਾਸ਼ ਤੇ ਵੀ ਸਿਆਸਤ ਕਰਦੇ ਐ, ਜਿਹੜੇ ਦੂਜਿਆਂ ਦੇ ਜਨਾਜ਼ੇ ਤੇ ਵੀ ਸਿਆਸਤ ਕਰਦੇ ਐ, ਉਹ ਇਹ ਤਾਂ ਬਿਆਨ ਦੇ ਰਹੇ ਕਿ ਦੇਖੋ ਜੀ, ਫਲਾਨਾ ਬੰਦਾ ਸੀਗਾ, ਇਹਨੇ ਏਦਾਂ ਕਰ ਦਿੱਤਾ, ਇਹਨੂੰ ਸਜ਼ਾ ਦੇਣੀ ਚਾਹੀਦੀ ਹੈ। ਉਹ ਤਾਂ ਠੀਕ ਹੈ ਕਿ ਸਜ਼ਾ ਦੇਣੀ ਚਾਹੀਦੀ ਹੈ। ਸਜ਼ਾ ਤਾਂ ਐਸੀ ਹੋਣੀ ਚਾਹੀਦੀ ਹੈ ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਤੇ ਇਹ ਸੁਣਾਵੇ ਕਿ ਉਸੀ ਘਰ ਦੇ ਬਾਹਰ, ਉਸੀ ਸੜਕ ਦੇ ਉੱਤੇ ਫਾਂਸੀ ਦਾ ਫੰਦਾ ਲਾ ਕੇ ਉਹਨਾਂ ਹੀ ਲੋਕਾਂ ਦੇ ਸਾਹਮਣੇ ਉਹਨੂੰ ਫਾਂਸੀ ਤੇ ਲਟਕਾਇਆ ਜਾਵੇ, ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ। ਲੇਕਿਨ ਦੂਜੇ ਪਾਸੇ ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਕਹਿਣਾ ਚਾਹਨਾ, ਇਹ ਤਾਂ ਠੀਕ ਹੈ ਕਿ ਤੁਹਾਨੂੰ ਮੌਕਾ ਮਿਲ ਜਾਂਦਾ ਕਿੰਤੂ ਪਰੰਤੂ ਕਰਨ ਦਾ ਇੱਕ ਦੂਜੇ ਦੇ ਮਜ਼ਹਬ ਤੇ। ਕਦੀ ਇਹ ਸੋਚਿਆ ਹੈ ਕਿ ਇਹ ਮਜ਼ਹਬ ਨਹੀਂ ਬਦਨਾਮ ਹੋ ਰਹੇ, ਇਹ ਇੱਕ ਪੜੋਸੀ ਦਾ ਪੜੋਸੀ ਨਾਲ ਜਿਹੜਾ ਮਜ਼ਬੂਤ ਰਿਸ਼ਤਾ ਹੁੰਦਾ ਹੈ, ਉਹ ਟੁੱਟ ਰਿਹਾ ਹੈ। ਸਮਾਜਿਕ ਵਿਵਸਥਾ 'ਚ ਤੁਸੀਂ ਅਪਾਹਜ ਬਣ ਰਹੇ ਹੋ। ਦਰਿੰਦੇ ਦਾ ਕੋਈ ਧਰਮ ਥੋੜੀ ਹੈ। ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਐਡਾ ਵੱਡਾ ਫਰਮਾਨ ਤਾਂ ਹੀ ਸਾਢੇ ਚੌਦਾਂ ਸੌ ਸਾਲ ਪਹਿਲਾਂ ਜਾਰੀ ਕੀਤਾ। ਫਰਮਾਇਆ, ਉਹ ਬੰਦਾ ਈਮਾਨ ਵਾਲਾ ਹੀ ਨਹੀਂ ਹੈ, ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਯਾ ਰਸੂਲੁੱਲਾਹ, ਕੌਣ? ਫਰਮਾਇਆ, ਜਿਹੜਾ ਆਪਣੇ ਪੜੋਸੀ ਤੇ ਜ਼ੁਲਮ ਕਰੇਗਾ, ਪੜੋਸੀ ਨਾਲ ਜ਼ਿਆਦਤੀ ਕਰੇਗਾ, ਉਹ ਬੰਦਾ ਇਨਸਾਨ ਨਹੀਂ ਹੈ। ਤੁਹਾਨੂੰ ਇਹ ਤਾਂ ਫਿਕਰ ਹੈ ਕਿ ਕਿਹੜੇ ਧਰਮ ਦਾ ਬਲਾਤਕਾਰੀ ਹੈ, ਤੁਹਾਨੂੰ ਇਹ ਨਹੀਂ ਫਿਕਰ ਕਿ ਜਿਹੜੇ ਬਲਾਤਕਾਰ ਹੋ ਰਹੇ, ਇਹ ਦਰਿੰਦੇ ਕਿਹਨਾਂ ਘਰਾਂ 'ਚ ਪਲ ਪਸ ਕੇ ਬੜੇ ਹੋ ਰਹੇ। ਇਹਨਾਂ ਦਾ ਕੋਈ ਮਜ਼ਹਬ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ। ਅਗਰ ਤੁਸੀਂ ਇਹਨਾਂ ਨੂੰ ਸ਼ਾਰਟ ਲਿਸਟ ਕਰੋਗੇ, ਇਹਨਾਂ 'ਚ ਸਾਰੇ ਹੀ ਸਾਰੇ ਹੀ ਮਿਲਣਗੇ। ਤੇ ਜ਼ੁਲਮ ਨੂੰ ਮਜ਼ਹਬ ਦੇ ਆਧਾਰ ਤੇ ਨਹੀਂ, ਸਮਾਜਿਕ ਵਿਵਸਥਾ ਦੇ ਰਿਸ਼ਤੇ ਟੁੱਟ ਰਹੇ ਹੈ। ਦੋ ਸਾਲ ਪਹਿਲਾਂ ਲੁਧਿਆਣੇ 'ਚ ਇੱਕ ਛੋਟੀ ਜਿਹੀ ਬੱਚੀ ਨੂਰਜੋਤ ਨੂੰ ਉਹਦੀ ਗੁਆਂਢਣ ਔਰਤ ਨੇ ਘਰੋਂ ਅਗਵਾ ਕੀਤਾ, ਦੂਰ ਲੈ ਗਈ, ਉੱਥੇ ਜਾ ਕੇ ਉਹਦਾ ਕਤਲ ਕੀਤਾ ਉਸ ਬੱਚੀ ਦਾ।
ਬੁਰੀ ਤਰ੍ਹਾਂ ਉਹਦੇ ਨਾਲ ਪੇਸ਼ ਆਈ, ਉਹ ਪਤਾ ਨਹੀਂ ਕਿਸ ਦੇ ਕਹਿਣ ਦੇ ਉੱਤੇ ਉਹਨੇ ਜੁਰਮ ਕੀਤਾ, ਲੇਕਿਨ ਉਹ ਵੀ ਇੱਕ ਪੜੋਸੀ ਸੀ। ਜਲੰਧਰ 'ਚ ਜਿਸਨੇ ਇਹ ਕੀਤਾ, ਉਹ ਵੀ ਇੱਕ ਪੜੋਸੀ ਹੈ। ਪੜੋਸੀ ਸਾਰੇ ਕੰਨ ਖੋਲ ਕੇ ਸੁਣ ਲਓ, ਅਗਰ ਤੁਸੀਂ ਆਪਣੇ ਪੜੋਸੀ ਦੇ ਵੱਲ ਕਿਸੇ ਗੰਦੀ ਨੀਅਤ ਨਾਲ ਦੇਖਦੇ ਹੋ, ਆਪਣੇ ਪੜੋਸੀ ਦੇ ਵੱਲ ਅਗਰ ਤੁਸੀਂ ਬਦਮਾਸ਼ੀ ਦੀ ਨੀਅਤ ਨਾਲ ਦੇਖਦੇ ਹੋ, ਆਪਣੇ ਪੜੋਸੀ ਦੀ ਧੀ ਭੈਣ ਨਾਲ ਅਗਰ ਹਵਸ ਨਾਲ ਦੇਖਦੇ ਹੋ, ਤੇ ਖੁਦਾ ਦੀ ਕਸਮ ਤੁਸੀਂ ਇਨਸਾਨ ਨਹੀਂ, ਤੁਸੀਂ ਗਲੀ ਦੇ ਉਸ ਕੁੱਤੇ ਤੋਂ ਵੀ ਨੀਚੇ ਹੋ ਜਿਹਨੂੰ ਦੇਖ ਕੇ ਬੱਚੀਆਂ ਡਰ ਜਾਂਦੀਆਂ। ਤੁਹਾਡੀ ਹੈਸੀਅਤ ਉਸ ਕੁੱਤੇ ਤੋਂ ਵੀ ਬਦਤਰੀਨ ਹੋ ਚੁੱਕੀ ਹੈ।